ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਆਮ ਆਦਮੀ ਪਾਰਟੀ Bathinda ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਇੰਪਰੂਵਮੈਂਟ ਟਰਸਟ Bathinda ਦੀਆਂ ਦਿਖਾ ਰਹੇ ਹਾਂ, ਜਿੱਥੇ ration ਦੀਆਂ ਕਿੱਟਾਂ, ਤਰਪਾਲਾਂ ਆਦਿ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀਆਂ ਭੇਜੀਆਂ ਜਾ ਰਹੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਆਗੂ ਪਹੁੰਚੇ ਹੋਏ ਆ, ਵੱਖ-ਵੱਖ ਡਿਪਾਰਟਮੈਂਟ ਦੇ ਜਿਹੜੇ ਚੇਅਰਮੈਨ ਤੁਹਾਨੂੰ ਇੱਥੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਇੰਪਰੂਵਮੈਂਟ ਟਰਸਟ Bathinda ਦੀਆਂ ਦਿਖਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਮੀਡੀਅਮ ਇੰਡਸਟਰੀ ਦੇ ਚੇਅਰਮੈਨ ਨੀਲ ਗਰਗ ਵੀ ਤੁਹਾਨੂੰ ਇੱਥੇ ਦਿਖਾਈ ਦੇਣਗੇ। ਗੱਡੀ ਲੋਡ ਕੀਤੀ ਜਾ ਰਹੀ ਹੈ, ਤਰਪਾਲਾਂ ਜਿਹੜੀਆਂ ਗੱਡੀ 'ਚ ਜਿਹੜੀਆਂ ਲੋਡ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਇੰਪਰੂਵਮੈਂਟ ਟਰਸਟ Bathinda ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤਮਾਮ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈ, ਚੇਅਰਮੈਨ ਹੈ, ਇੱਥੇ ਤੁਹਾਨੂੰ ਦਿਖਾਈ ਦੇਣਗੇ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਹੜ੍ਹ ਪੀੜਤ ਇਲਾਕਿਆਂ ਲਈ ਰਾਹਤ ਸਮੱਗਰੀ Bathinda ਆਮ ਆਦਮੀ ਪਾਰਟੀ ਵੱਲੋਂ ਜਿਹੜੀ ਭੇਜੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ration ਦੀਆਂ ਕਿੱਟਾਂ ਭੇਜੀਆਂ ਜਾ ਰਹੀਆਂ, ਤਰਪਾਲਾਂ ਭੇਜੀਆਂ ਜਾ ਰਹੀਆਂ ਹੜ੍ਹ ਪੀੜਤ ਇਲਾਕਿਆਂ ਲਈ। ਗੱਡੀ ਜਿਹੜੀ ਲੋਡ ਕੀਤੀ ਜਾ ਰਹੀ ਹੈ ਇੰਪਰੂਵਮੈਂਟ ਟਰਸਟ Bathinda ਵੱਲੋਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈ, ਤਮਾਮ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਇੱਥੇ ਤੁਹਾਨੂੰ ਨਜ਼ਰ ਆਏਗੀ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਗੱਡੀ ਵਿੱਚ ਜਿਹੜਾ ration ਦੀਆਂ ਜਿਹੜੀਆਂ ਕਿੱਟਾਂ ਲੋਡ ਕੀਤੀਆਂ ਜਾ ਰਹੀਆਂ, ਤਰਪਾਲਾਂ ਜਿਹੜੀਆਂ ਲੋਡ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਇੰਪਰੂਵਮੈਂਟ ਟਰਸਟ Bathinda ਦੀਆਂ ਦਿਖਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਚੇਅਰਮੈਨ ਨੀਲ ਗਰਗ ਵੀ ਤੁਹਾਨੂੰ ਇੱਥੇ ਨਜ਼ਰ ਆਣਗੇ। ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ Bathinda ਦੇ ਜਿਹੜੇ ਚੇਅਰਮੈਨ ਆ ਜਤਿੰਦਰ ਸਿੰਘ ਭੱਲਾ ਵੀ ਤੁਹਾਨੂੰ ਇੱਥੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਇੰਪਰੂਵਮੈਂਟ ਟਰਸਟ Bathinda ਦੀਆਂ, ਜਿੱਥੇ ਹੜ੍ਹ ਪੀੜਤ ਇਲਾਕਿਆਂ ਲਈ Bathinda ਦੀ ਆਮ ਆਦਮੀ ਪਾਰਟੀ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਰਾਹਤ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਜੋ ਰਾਹਤ ਸਮੱਗਰੀ ਜਿਹੜੀ Bathinda ਤੋਂ ਹੜ੍ਹ ਪੀੜਤ ਇਲਾਕਿਆਂ ਲਈ ਜਿਹੜੀ ਭੇਜੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਇੰਪਰੂਵਮੈਂਟ ਟਰਸਟ Bathinda ਦੀਆਂ, ਗੱਡੀ ਜਿਹੜੀ ਲੋਡ ਕਰ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਇੱਥੇ ਮੌਜੂਦ ਹੈ, ਇੰਪਰੂਵਮੈਂਟ ਟਰਸਟ Bathinda ਦੇ ਜਿਹੜੇ ਚੇਅਰਮੈਨ ਹੈ ਜਤਿੰਦਰ ਸਿੰਘ ਭੱਲਾ ਵੀ ਇੱਥੇ ਮੌਜੂਦ ਹੈ, ਮੀਡੀਅਮ ਇੰਡਸਟਰੀ ਦੇ ਚੇਅਰਮੈਨ ਨੀਲ ਗਰਗ ਵੀ ਇੱਥੇ ਮੌਜੂਦ ਹੈ। ਗੱਲਬਾਤ ਕਰਾਂਗੇ ਆਪਾਂ ਜੋ ਰਾਹਤ ਸਮੱਗਰੀ ਹੜ੍ਹ ਪੀੜਤ ਇਲਾਕਿਆਂ 'ਚ ਜਿਹੜੀ ਭੇਜੀ ਜਾ ਰਹੀ ਹੈ। ਗੱਲਬਾਤ ਕਰਦੇ ਆ, ਸਾਡੇ ਨਾਲ ਇੰਪਰੂਵਮੈਂਟ ਟਰਸਟ Bathinda ਦੇ ਚੇਅਰਮੈਨ ਮੌਜੂਦ ਹੈ ਭੱਲਾ ਸਾਹਿਬ। ਲਗਾਤਾਰ ਆਮ ਆਦਮੀ ਪਾਰਟੀ Bathinda ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਹਮੇਸ਼ਾ ਪੰਜਾਬ ਦੇ ਆਮ ਲੋਕਾਂ ਦੀ ਗੱਲ ਕਰਦੀ ਹੈ। ਤੇ ਹੁਣ ਜਿਹੜੀ ਕੁਦਰਤੀ ਆਫਤ ਆਈ ਆ ਪੰਜਾਬ ਤੇ, ਹਰਿਆਣਾ ਤੇ, ਜੰਮੂ ਕਸ਼ਮੀਰ, ਹਿਮਾਚਲ, ਤੇ ਉਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਜਿਹੜੇ ਜ਼ਿਲ੍ਹੇ ਆ ਉਹ ਪ੍ਰਭਾਵਿਤ ਹੋਏ ਆ। ਤੁਸੀਂ ਵੀ ਸਿਆਣੇ ਆ ਕਿ ਰਵਾਇਤੀ ਪਾਰਟੀਆਂ ਵੋਟਾਂ ਵੇਲੇ ਤਾਂ ਲੋਕਾਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਸੀ, ਪਰ ਜਦੋਂ ਕੋਈ ਆਫਤ ਆਉਂਦੀ ਸੀ ਉਦੋਂ ਚਿੱਟੇ ਕੁੜਤੇ ਪਜਾਮੇ ਪਾ ਕੇ ਉਦੋਂ ਚੰਡੀਗੜ੍ਹ ਆਪਦੇ ਮਹਿਲਾਂ 'ਚ ਉਹ ਵੜ ਜਾਂਦੇ ਸੀ। ਪਰ ਆਮ ਆਦਮੀ ਪਾਰਟੀ ਦਾ ਸਮੁੱਚਾ ਸੰਗਠਨ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਸਾਰੇ ਅੱਜ ਗਰਾਊਂਡ ਤੇ ਆ। ਜੇ ਉਹਨਾਂ ਨੂੰ ਕਹੀ ਦੇ ਨਾਲ ਮਿੱਟੀ ਚੱਕਣੀ ਪੈਂਦੀ ਹੈ, ਮਿੱਟੀ ਚੱਕਦੇ ਆ। ਜੇ ਸਿਰ ਤੇ ਬੱਠਲ ਚੱਕਣਾ ਪੈਂਦਾ, ਸਿਰ ਤੇ ਬੱਠਲ ਚੱਕਦੇ ਆ। ਜੇ ਟਰੈਕਟਰ ਚਲਾ ਕੇ ਲੋਕਾਂ ਜਾਣਾ ਪੈਂਦਾ, ਟਰੈਕਟਰ ਚਲਾ ਕੇ ਜਾਂਦੇ ਆ। ਜੇ ਰਾਹਤ ਸਮੱਗਰੀ ਚਾਹੀਦੀ ਹੈ, ਰਾਹਤ ਸਮੱਗਰੀ ਭੇਜਦੇ ਆ। ਔਰ ਪੂਰੀ ਯੋਜਨਾ ਲਿਖੀ ਗਈ ਹੈ, ਜਿਵੇਂ ਜ਼ਿਲ੍ਹਾ Bathinda, ਮੁਕਤਸਰ ਤੇ ਮਾਨਸਾ ਸਾਡੀ ਫਾਜ਼ਿਲਕਾ ਦੇ ਵਿੱਚ ਡਿਊਟੀ ਹੈ ਔਰ ਜ਼ਿਲ੍ਹਾ Bathinda ਦੇ ਜਿਹੜੇ ਸਾਡੇ ਵੱਖ-ਵੱਖ ਸਤਿਕਾਰਯੋਗ ਆਗੂ ਆ, ਇੱਕ ਇੱਕ ਆਗੂ ਨੂੰ ਇੱਕ ਇੱਕ ਪਿੰਡ ਦਿੱਤਾ ਗਿਆ। ਪੱਚੀ ਪਿੰਡ ਫਾਜ਼ਿਲਕਾ ਦੇ ਵਿੱਚ ਸਾਡੇ ਬਠਿੰਡੇ ਜ਼ਿਲ੍ਹੇ ਦਾ ਕੱਲਾ ਕੱਲਾ ਆਗੂ ਉੱਥੇ ਗਿਆ ਵਾ।
ਔਰ ਉਹ ਗਰਾਊਂਡ ਤੇ ਜਾ ਕੇ ਪਿੰਡ ਨਿਵਾਸੀਆਂ ਦੇ ਨਾਲ, ਸਰਪੰਚ ਸਾਹਿਬ ਦੇ ਨਾਲ, ਪੰਚਾਇਤ ਦੇ ਨਾਲ, ਪੀੜਤ ਲੋਕਾਂ ਦੇ ਨਾਲ ਗੱਲ ਕਰਦੇ ਆ ਵੀ ਦੱਸੋ ਤੁਹਾਡੀ ਕੀ ਸਮੱਸਿਆ ਹੈ, ਦੱਸੋ ਤੁਹਾਨੂੰ ਕੀ ਚਾਹੀਦਾ। ਜੋ ਫਿਰ ਰਾਹਤ ਸਮੱਗਰੀ ਉੱਥੇ ਚਾਹੀਦੀ ਹੁੰਦੀ ਹੈ, ਉਹ ਸ਼ਾਮ ਨੂੰ ਸਾਨੂੰ ਲਿਸਟ ਬਣਾ ਕੇ ਭੇਜਦੇ ਆ ਵੀ ਸਾਨੂੰ ਜੀ ਤਰਪਾਲਾਂ ਚਾਹੀਦੀਆਂ, ਸਾਨੂੰ ਸਰ੍ਹੋਂ ਦਾ ਤੇਲ ਚਾਹੀਦਾ, ਸਾਨੂੰ ਡਿਟੋਲ ਚਾਹੀਦਾ, ਸਾਨੂੰ ਚੱਪਲਾਂ ਚਾਹੀਦੀਆਂ, ਸਾਨੂੰ ਤੌਲੀਏ ਚਾਹੀਦੇ ਆ, ਸਾਨੂੰ ਮੈਡੀਸਨ ਚਾਹੀਦੀ ਹੈ। ਤੇ ਫਿਰ ਉਹਨਾਂ ਦੀ ਸੂਚਨਾ ਦੇ ਆਧਾਰ ਤੇ ਅਸੀਂ ਸਮੱਗਰੀ ਫਿਰ ਸਾਡਾ ਜੋ ਸਟੋਰ ਬਣਿਆ ਹੋਇਆ ਫਾਜ਼ਿਲਕਾ ਦੇ ਉੱਥੇ ਭੇਜਦੇ ਆ। ਉੱਥੇ ਸਾਡੀ ਟੀਮ ਬੈਠੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਉਪਕਾਰ ਸਿੰਘ ਜਾਖੜ ਸਾਹਿਬ, ਉਹ ਉੱਥੋਂ ਫਿਰ ਰਾਹਤ ਸਮੱਗਰੀ ਬੋਟਾਂ ਦੇ ਰਾਹੀਂ, ਆਟੋਆਂ ਦੇ ਰਾਹੀਂ, ਗੱਡੀਆਂ ਦੇ ਰਾਹੀਂ ਪਿੰਡਾਂ ਦੇ ਵਿੱਚ ਭੇਜਦੇ ਆ।
ਭੱਲਾ ਸਾਹਿਬ, ਜੇ ਗੱਲ ਕਰੀਏ ਅੱਜ ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਖਾਸ ਕਰਕੇ ਤਰਪਾਲਾਂ ਦੀ ਬਹੁਤ ਲੋੜ ਹੈ ਹੜ੍ਹ ਪੀੜਤ ਇਲਾਕਿਆਂ ਲਈ।
ਅੱਜ ਤਰਪਾਲਾਂ ਭੇਜੀਆਂ ਜੀ। ਇਸ ਤੋਂ ਇਲਾਵਾ ਜੋ ਖਾਣ ਪੀਣ ਦੀ ਸਮੱਗਰੀ ਦੀ ਡਿਮਾਂਡ ਉੱਥੇ ਆਈ ਸੀ, ਸਰ੍ਹੋਂ ਦਾ ਤੇਲ ਹੈ, ਰਸੋਈ ਦਾ ਸਮਾਨ ਹੈ, ਤੌਲੀਏ ਹੈ, ਡਿਟੋਲ ਹੈ, ਸਾਬਣ ਹੈ, ਚੱਪਲਾਂ, ਇਹ ਜਿਹੜੀ ਸਮੱਗਰੀ ਹੈ ਇਹ ਅਸੀਂ ਉੱਥੇ ਭੇਜੀ ਹੈ। ਉੱਥੇ ਸਾਡੇ ਆਗੂ ਸਾਹਿਬਾਨ ਲੋੜ ਅਨੁਸਾਰ ਜਿੱਥੇ ਜਿੱਥੇ ਸਮੱਗਰੀ ਚਾਹੀਦੀ ਹੈ ਉਸ ਦੀ ਵੰਡ ਕਰ। ਜੇ ਤਰਪਾਲ ਹੈ, ਜਦੋਂ ਤਰਪਾਲ ਦੀ ਉੱਥੇ ਡਿਮਾਂਡ ਕੀਤੀ, ਮੈਨੂੰ ਵੀ ਮੇਰਾ ਬਚਪਨ ਯਾਦ ਆਇਆ ਵੀ ਜਦੋਂ ਛੋਟੇ ਛੋਟੇ ਹੁੰਦੇ ਸੀ, ਸਾਡਾ ਜਦੋਂ ਕੱਚਾ ਕੋਠਾ ਚੋਂਦਾ ਹੁੰਦਾ ਸੀ, ਉਦੋਂ ਬੇਬੇ ਬਾਪੂ ਕਹਿੰਦੇ ਸੀ ਵੀ ਗੁਆਂਢੀਆਂ ਤੋਂ ਭਾਈ ਪੱਲੜ ਮੰਗ ਕੇ ਲਿਆਓ, ਤਰਪਾਲ ਲੈ ਕੇ ਆਓ। ਜਦੋਂ ਤਰਪਾਲ ਦੇ ਨਾਲ ਸਾਡਾ ਕੱਚਾ ਕੋਠਾ ਚੋਣੋਂ ਹਟ ਜਾਂਦਾ। ਸੋ ਇਸ ਕਰਕੇ ਮੁੱਢਲੇ ਤੌਰ ਤੇ ਅਸੀਂ ਤਰਪਾਲਾਂ ਭੇਜੀਆਂ ਔਰ ਜੋ ਜੋ ਵੀ ਸਮੱਗਰੀ ਉੱਥੇ ਚਾਹੀਦੀ ਹੋਊਗੀ, ਜੋ ਸਾਡੇ ਆਗੂ ਡਿਮਾਂਡ ਕਰਨਗੇ, ਅਸੀਂ ਉਹ ਸਮੱਗਰੀ ਉੱਥੇ ਲੈ ਕੇ ਜਾਵਾਂਗੇ। ਖੁਸ਼ੀ ਹੁੰਦੀ ਹੈ ਕਿ ਜਿਸ ਵੀ ਭੈਣ ਭਰਾ ਨੂੰ ਬੇਨਤੀ ਕਰੇ ਵੀ ਤੁਸੀਂ ਦਸ ਤਰਪਾਲਾਂ ਦੇ ਦਿਓ, ਵੀਹ ਤਰਪਾਲਾਂ ਦੇ ਦਿਓ, ਸਾਰਿਆਂ ਨੇ ਖਿੜੇ ਮੱਥੇ ਸਾਡੀ ਜਿਹੜੀ ਬੇਨਤੀ ਹੈ ਉਸ ਨੂੰ ਪ੍ਰਵਾਨ ਕੀਤਾ। ਸੋ ਗੁਰੂ ਦੀ ਕਿਰਪਾ ਦੇ ਨਾਲ ਸਾਡੀ ਸਰਕਾਰ ਹੈ, ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ ਔਰ ਆਮ ਆਦਮੀ ਪਾਰਟੀ ਨੇ ਇਹ ਜੋ ਯੋਜਨਾਬੱਧ ਢੰਗ ਦੇ ਨਾਲ ਪੀੜਤ ਲੋਕਾਂ ਦੀ ਬਾਂਹ ਫੜਨ ਦੀ, ਪੀੜਤ ਲੋਕਾਂ ਦੇ ਨਾਲ ਖੜਨ ਦੀ ਯੋਜਨਾਬੰਦੀ ਕੀਤੀ ਹੈ, ਅਸੀਂ ਉਸ ਯੋਜਨਾਬੰਦੀ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹਾਂ। ਔਰ ਅੱਜ ਸੱਤਵਾਂ ਦਿਨ ਹੈ, ਸੱਤ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ, ਅਸੀਂ ਇੱਕ ਟਰੱਕ, ਵੱਡਾ ਟਰੱਕ ਤਕਰੀਬਨ ਦਸ ਲੱਖ ਦੀ ਰਾਹਤ ਸਮੱਗਰੀ ਅਸੀਂ ਭੇਜੀ ਸੀ। ਉਸ ਤੋਂ ਬਾਅਦ ਸਾਡਾ ਟ੍ਰੇਡ ਵਿੰਗ ਵੱਲੋਂ, ਉਸ ਤੋਂ ਬਾਅਦ ਯੂਥ ਵਿੰਗ ਵੱਲੋਂ, ਉਸ ਤੋਂ ਬਾਅਦ ਵੂਮਨ ਵਿੰਗ ਵੱਲੋਂ ਜਿਹੜੀ ਸਮੱਗਰੀ ਹੈ, ਉਸ ਤੋਂ ਬਾਅਦ ਸਾਡੇ ਜਿਹੜਾ ਹੈਗਾ ਬੀਸੀ ਵਿੰਗ ਵੱਲੋਂ ਸਮੱਗਰੀ ਉੱਥੇ ਭੇਜੀ ਹੈ। ਅੱਜ ਫੇਰ ਅਸੀਂ ਭੇਜੀ ਹੈ। ਸਮੇਂ-ਸਮੇਂ ਤੇ ਅਸੀਂ ਇਹ ਰਾਹਤ ਸਮੱਗਰੀ ਉੱਥੇ ਭੇਜਦੇ ਰਵਾਂਗੇ। ਜੇ ਸਾਨੂੰ ਉੱਥੇ ਜਾ ਕੇ ਰਾਹਤ ਕੈਂਪਾਂ ਦੇ ਵਿੱਚ ਰਹਿਣਾ ਪਿਆ, ਰਾਹਤ ਕੈਂਪਾਂ ਦੇ ਵਿੱਚ ਰਵਾਂਗੇ। ਜੇ ਉੱਥੇ ਜਾ ਕੇ ਲੰਗਰ ਲਾਉਣੇ ਪਏ, ਲੰਗਰ ਲਾਵਾਂਗੇ। ਜੇ ਉੱਥੇ ਜਾ ਕੇ ਮੈਡੀਕਲ ਕੈਂਪ ਲਾਉਣੇ ਪਏ, ਮੈਡੀਕਲ ਕੈਂਪ ਲਾਵਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਇੰਪਰੂਵਮੈਂਟ ਟਰਸਟ Bathinda ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ, ਜਿਨ੍ਹਾਂ ਨੇ ਕਿਹਾ ਕਿ ਲਗਾਤਾਰ Bathinda ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਲਗਾਤਾਰ ਰਾਹਤ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ। ਸਾਡੇ ਨਾਲ ਮੀਡੀਅਮ ਇੰਡਸਟਰੀ ਦੇ ਚੇਅਰਮੈਨ ਨੀਲ ਗਰਗ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਲਗਾਤਾਰ Bathinda ਦੀ ਲੀਡਰਸ਼ਿਪ ਵੱਲੋਂ ਤਮਾਮ ਵਰਕਰਾਂ ਵੱਲੋਂ ਜੋ ਹੜ੍ਹ ਪੀੜਤ ਇਲਾਕੇ ਹੈ, ਉਹਨਾਂ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਅੱਜ ਵੀ ਇੱਕ ਗੱਡੀ ਲੋਡ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋ?
ਦੇਖੋ, ਪਿਛਲੇ ਚਾਰ ਦਹਾਕਿਆਂ ਦੇ ਵਿੱਚ ਜੋ ਤਬਾਹੀ ਦਾ ਮੰਜ਼ਰ ਅੱਜ ਦਿਖਾਈ ਦੇ ਰਿਹਾ, ਇਦਾਂ ਦਾ ਤਬਾਹੀ ਦਾ ਮੰਜ਼ਰ ਕਦੇ ਵੀ ਪਹਿਲਾਂ ਦਿਖਾਈ ਨਹੀਂ ਦਿੱਤਾ। ਅੱਜ ਤਕਰੀਬਨ ਪੰਜਾਬ ਦੀ ਸਵਾ ਚਾਰ ਲੱਖ ਏਕੜ ਜਿਹੜੀ ਫਸਲ ਆ, ਉਹ ਤਬਾਹ ਹੋ ਗਈ ਹੈ। ਚਾਰ ਲੱਖ ਤੋਂ ਵੱਧ ਜਿਹੜੇ ਲੋਕ ਪ੍ਰਭਾਵਿਤ ਹੋਏ ਆ, ਘਰੋਂ ਬੇਘਰ ਹੋਏ ਹੈਗੇ ਆ। ਉੱਨੀ ਸੌ ਤੋਂ ਵੱਧ ਜਿਹੜੇ ਪਿੰਡ ਆ, ਉਹ ਬਿਲਕੁਲ ਤਬਾਹ ਹੋ ਗਏ ਆ। ਪਸ਼ੂ ਧਨ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ। ਤਬਾਹੀ ਤੇ ਬਹੁਤ ਵੱਡੀ ਆ, ਪਰ ਜਿਹੜਾ ਪੰਜਾਬੀਆਂ ਦਾ ਜਜ਼ਬਾ ਆ, ਪੰਜਾਬੀਆਂ ਦਾ ਜਿਹੜਾ ਹੌਸਲਾ ਹੈਗਾ, ਉਹ ਇਸ ਤਬਾਹੀ ਤੋਂ ਵੀ ਵੱਡਾ ਹੈਗਾ। ਅੱਜ ਤੁਸੀਂ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ, ਇੰਨੀ ਤਬਾਹੀ ਦੇ ਬਾਵਜੂਦ ਪੰਜਾਬੀਆਂ ਨੇ ਹੌਸਲਾ ਨਹੀਂ ਛੱਡਿਆ। ਹਰ ਇੱਕ ਪੰਜਾਬੀ ਦੂਸਰੇ ਪੰਜਾਬੀ ਦੀ ਮਦਦ ਕਰਨਾ ਨਜ਼ਰ ਆਉਂਦਾ ਹੈਗਾ। ਕਿਤੇ ਕੋਈ ration ਪਹੁੰਚਾ ਰਿਹਾ ਹੈਗਾ, ਕਿਤੇ ਕੋਈ ਉਹਨਾਂ ਨੂੰ ਇਵੈਕੂਏਟ ਕਰ ਰਿਹਾ ਹੈਗਾ। ਇਹ ਸਾਰੀ ਮਦਦ ਪਹੁੰਚਾਈ ਜਾ ਰਹੀ ਆ। ਲੇਕਿਨ ਇੱਕ ਚੀਜ਼ ਜਿਹੜੀ ਮੈਂ ਦੇਖ ਪਾ ਰਿਹਾ, ਜਿੱਦਾਂ ਬਾਕੀ ਦੇ ਤੁਹਾਨੂੰ ਜਤਿੰਦਰ ਭੱਲਾ ਜੀ ਨੇ ਸਾਰਾ ਦੱਸਿਆ ਹੀ ਆ ਕਿ ਕਿਸ ਤਰੀਕੇ ਨਾਲ ਸਮਾਜ ਸਮੇਂ ਸੇਵੀ ਸੰਸਥਾਵਾਂ ਦੇ ਨਾਲ ਨਾਲ ਸਾਡੀ ਜਿਹੜੀ ਸਰਕਾਰ ਆ, ਉਹ ਵੀ ਕੰਮ ਕਰ ਰਹੀ ਹੈ। ਉਹਦੇ ਨਾਲ ਨਾਲ ਜਿਹੜੀ ਪਾਰਟੀ ਦਾ ਸੰਗਠਨ ਹੈਗਾ, ਉਹ ਆਪਣੇ ਪੱਧਰ ਦੇ ਉੱਤੇ ਇੱਕ ਯੋਜਨਾਬੱਧ ਸਿਸਟਮੈਟਿਕ ਢੰਗ ਦੇ ਨਾਲ ਲੋਕਾਂ ਕੋਲ ਮਦਦ ਪਹੁੰਚਾ ਰਿਹਾ। ਪਰ ਮੈਂ ਤੁਹਾਡੇ ਚੈਨਲ ਦੇ ਮਾਰਫਤ ਇੱਕ ਅਪੀਲ ਜਿਹੜੀ ਹੈ, ਉਹ ਪੂਰੇ ਵਿਸ਼ਵ ਦੇ ਵਿੱਚ ਖਾਸ ਕਰਕੇ ਐਨ ਆਰ ਆਈ ਭਰਾਵਾਂ ਨੂੰ ਮੈਂ ਕਰਨੀ ਚਾਹੁੰਦਾ ਹਾਂ, ਕਿਉਂਕਿ ਜਦੋਂ ਇਹ ਹੜ੍ਹਾਂ ਦਾ ਪ੍ਰਭਾਵ ਖਤਮ ਹੋਏਗਾ, ਇਹ ਹੜ੍ਹਾਂ ਦਾ ਪਾਣੀ ਉਤਰ ਜਾਏਗਾ, ਉਸ ਵੇਲੇ ਬਹੁਤ ਵੱਡੀ ਚੁਣੌਤੀ ਹੋਏਗੀ, ਠੀਕ ਹੈ ਨਾ। ਹਾਲਾਂਕਿ ਸਰਕਾਰ ਨੇ ਆਪਣੀ ਤਿਆਰੀ ਉਸ ਚੁਣੌਤੀਆਂ ਨੂੰ ਨਜਿੱਠਣ ਵਾਸਤੇ ਸ਼ੁਰੂ ਕੀਤੀ ਹੋਈ ਆ, ਪਾਰਟੀ ਨੇ ਕੀਤੀ ਹੋਈ ਆ, ਪਰ ਉਸ ਵਕਤ ਹੁਣ ਤੁਸੀਂ ਦੇਖੋ ਫਸਲਾਂ ਤਬਾਹ ਹੋ ਗਈਆਂ ਨੇ, ਜਿਹੜੇ ਘਰ ਨੇ ਉਹਨਾਂ ਦੇ ਨੀਹਾਂ ਹਿੱਲ ਗਈਆਂ ਹੈਗੀਆਂ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਸ ਵਕਤ ਫੈਲਣਗੀਆਂ। ਸੋ ਮੈਂ ਅਪੀਲ ਤੁਹਾਡੇ ਚੈਨਲ ਦੇ ਮਾਰਫਤ ਜਿਹੜੇ ਜਿੰਨੇ ਐਨ ਆਰ ਆਈ ਭਰਾਵਾਂ ਨੂੰ ਕਰਨਾ ਚਾਹੁੰਦਾ, ਕਿਉਂਕਿ ਹਰ ਪਿੰਡ ਦੇ ਵਿੱਚੋਂ ਕੁਛ ਨਾ ਕੁਛ ਜਿਹੜੇ ਲੋਕ ਨੇ ਉਹ ਬਾਹਰ ਗਏ ਹੋਏ ਆ, ਉਹ ਬਿਲਕੁਲ ਆਪਣਾ ਯੋਗਦਾਨ ਪਾਉਣ, ਆਪਣੇ ਪਿੰਡ ਨੂੰ ਅਡਾਪਟ ਕਰਨ ਔਰ ਜਿੰਨਾ ਉਹ ਯਾਨੀ ਕਿ ਯੋਗਦਾਨ ਪਾ ਸਕਦੇ ਆ ਜਾਂ ਆਪਣੇ ਆਲੇ ਦੁਆਲੇ ਪਵਾ ਸਕਦੇ ਆ, ਉਹ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ ਦੇ ਉੱਤੇ ਖੜਾ ਕਰ ਸਕੀਏ।
ਗਰਗ ਸਾਹਿਬ, ਜੇ ਗੱਲ ਕਰੀਏ, ਦੇਖੋ ਤੁਹਾਡੇ ਵਿਰੋਧੀ ਤੁਹਾਡੇ ਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਆ ਵੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਸਰਕਾਰ ਕੁਛ ਨਹੀਂ ਕਰ ਰਹੀ ਹੜ੍ਹ ਪੀੜਤਾਂ ਲਈ, ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਰਾਜਨੀਤੀ ਦਾ ਵਿਸ਼ਾ ਹੈ ਨਹੀਂ ਹੈ ਤੇ ਮੈਂ ਇਹਦੇ ਕੋਈ ਰਾਜਨੀਤਿਕ ਜਵਾਬ ਦੇਣਾ ਨਹੀਂ ਚਾਹੁੰਦਾ, ਠੀਕ ਹੈ ਨਾ। ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸਰਕਾਰ ਕਿਵੇਂ ਕੰਮ ਕਰ ਰਹੀ ਹੈਗੀ ਹੈ, ਕਿਸ ਤਰੀਕੇ ਨਾਲ ਮੁੱਖ ਮੰਤਰੀ, ਅੱਜ ਤੋਂ ਪਹਿਲਾਂ ਕਦੇ ਕੋਈ ਮੁੱਖ ਮੰਤਰੀ ਤੁਸੀਂ ਦੇਖਿਆ ਸੀ ਕਿ ਪਿੰਡ-ਪਿੰਡ ਗਲੀ-ਗਲੀ ਉਹ ਲੋਕਾਂ ਦੇ ਵਿੱਚ ਹੋਵੇ ਹੜ੍ਹਾਂ ਦੀ ਸਥਿਤੀ ਦੇ ਵਿੱਚ? ਕਦੇ ਇੰਨੀ ਵੱਡੀ ਪੱਧਰ ਤੇ ਮੰਤਰੀ ਦੇਖੇ ਸੀ ਕਿ ਲੋਕਾਂ ਦੇ ਵਿੱਚ ਯਾਨੀ ਕਿ ਲੋਕਾਂ ਨੂੰ ration ਪਹੁੰਚਾ ਰਹੇ ਨੇ, ਕੋਈ ਯਾਨੀ ਕਿ ਮੋਢਿਆਂ ਤੇ ਚੱਕ ਕੇ ਸਮਾਨ ਲੈ ਕੇ ਜਾ ਰਹੇ ਹੈ? ਮੈਂ ਕੋਈ ਯਾਨੀ ਕਿ ਉਹ ਨਹੀਂ ਕਰ ਰਿਹਾ, ਇਹ ਸਾਡਾ ਫਰਜ਼ ਹੈਗਾ। ਕਦੇ ਇਹ ਦੇਖਿਆ ਸੀ ਕਿ ਪਾਰਟੀ ਦਾ ਜਿਹੜਾ ਸੰਗਠਨ ਹੈਗਾ, ਹੁਣ ਜਿੱਦਾਂ ਮੈਂ ਇੱਥੋਂ ਦੀ ਗੱਲ ਕਰ ਲਾਂ, ਬਠਿੰਡੇ ਜ਼ਿਲ੍ਹੇ ਦੀ ਡਿਊਟੀ ਲੱਗੀ ਹੈ, ਸਾਡੇ ਕੋਲ ਪੱਚੀ ਪਿੰਡ ਹੈਗੇ ਆ ਫਾਜ਼ਿਲਕਾ ਦੇ, ਔਰ ਉਹਦਾ ਉੱਥੋਂ ਸੁਨੇਹਾ ਆਉਂਦਾ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਔਰ ਜ਼ਿਲ੍ਹਾ ਪ੍ਰਧਾਨ ਅੱਗੇ ਡਿਊਟੀਆਂ ਲਗਾ ਦਿੰਦੇ ਨੇ ਔਰ ਰਾਤੋਂ ਰਾਤ ਅਸੀਂ ਉਹ ਸਮਾਨ ਇਕੱਠਾ ਕਰਦੇ ਹਾਂ, ਉੱਥੇ ਪਹੁੰਚਾ ਕੇ ਆਉਣੇ ਆ, ਉੱਥੇ ਡਿਊਟੀਆਂ ਦਿੰਦੇ ਆ। ਇਹ ਲੇਕਿਨ ਜੇ ਹੁਣ ਵਿਰੋਧੀ ਪਾਰਟੀਆਂ ਦਾ ਕੰਮ ਸਿਰਫ ਤੇ ਸਿਰਫ ਜਿਹੜਾ ਹੈਗਾ ਸਰਕਾਰ ਨੂੰ ਭੰਡਣਾ ਹੈ, ਤਾਂ ਇਹੋ ਜਿਹੀ ਸਿਆਸਤ ਉਹਨਾਂ ਨੂੰ ਮੁਬਾਰਕ। ਤੁਸੀਂ ਮੈਨੂੰ ਦੱਸੋ ਕਿੱਥੇ ਨੇ ਅਕਾਲੀ ਦਲ ਦੇ ਵਰਕਰ, ਕਿੱਥੇ ਹੈ ਬੀਜੇਪੀ ਦਾ ਵਰਕਰ, ਕਿੱਥੇ ਹੈ ਕਾਂਗਰਸ ਦਾ ਵਰਕਰ?
ਅੱਜ ਦੀ ਲੋੜ ਸਾਨੂੰ ਜਾਣੀ ਕਿ ਪਾਰਟੀਆਂ ਦੇ ਵਰਕਰ ਬਣ ਕੇ ਨਹੀਂ, ਪੰਜਾਬੀ ਬਣ ਕੇ ਖੜੇ ਹੋਣ ਦੀ ਜ਼ਰੂਰਤ ਹੈ, ਪੰਜਾਬ ਦੇ ਨਾਲ ਖੜੇ ਹੋਣ ਦੀ ਜ਼ਰੂਰਤ ਹੈ। ਤਬਾਹੀ ਵੱਡੀ ਹੈਗੀ ਹੈ, ਰਾਜਨੀਤੀ ਫੇਰ ਕਰ ਲਵਾਂਗੇ, ਰਾਜਨੀਤੀ ਬਾਅਦ ਚ ਕਰ ਲਵਾਂਗੇ। ਜੇ ਹੁਣ ਰਾਜਨੀਤੀ ਕਰਨੀ ਹੋਵੇ, ਮੇਰਾ ਇੱਕ ਸਵਾਲ ਹੈਗਾ ਬੀਜੇਪੀ ਦੀ ਲੀਡਰਸ਼ਿਪ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ ਵੋਟਾਂ ਦੇ ਦਿਨਾਂ 'ਚ ਤਾਂ ਆ ਕੇ ਇੱਥੇ ਬੜੀ ਨੌਟੰਕੀ ਕਰਦੇ ਆ, ਤੇ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਪੰਜਾਬ ਦੇ ਲਈ ਨਹੀਂ ਬੋਲਿਆ। ਅਫਗਾਨਿਸਤਾਨ ਵਾਸਤੇ ਰਾਹਤ ਦੇ ਸਕਦੇ ਹੈਗੇ ਆ ਔਰ ਪੰਜਾਬ ਨੂੰ ਬਿਲਕੁਲ ਚੁੱਪ ਨੇ। ਔਰ ਪੰਜਾਬ ਤਾਂ ਆਪਣਾ ਸੱਠ ਹਜ਼ਾਰ ਕਰੋੜ ਰੁਪਈਆ ਤਾਂ ਕੇਂਦਰ ਨੇ ਰੋਕਿਆ ਹੋਇਆ ਹੈ, ਉਹ ਸੱਠ ਹਜ਼ਾਰ ਕਰੋੜ ਹੀ ਸਾਨੂੰ ਦੇ ਦੇਵੇ, ਇਸ ਜਾਣੀ ਕਿ ਬਿਪਤਾ ਦੀ ਘੜੀ ਦੇ ਵਿੱਚੋਂ ਕੰਮ ਆ ਜਾਊਗਾ, ਪੰਜਾਬ ਖੜਾ ਹੋ ਜਾਊਗਾ। ਬਟ ਮੈਂ ਫਿਰ ਵੀ ਇੱਕ ਵਾਰੀ ਬੇਨਤੀ ਕਰਦਾ, ਇਹ ਵਕਤ ਸਿਆਸਤ ਦਾ ਨਹੀਂ ਹੈ, ਮੈਂ ਸਿਆਸੀ ਜਵਾਬ ਨਹੀਂ ਦੇਣਾ ਚਾਹੁੰਦਾ ਤੇ ਮੈਂ ਤਾਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਪੰਜਾਬੀਓ ਇਕੱਠੇ ਹੋ ਜਾਓ, ਪੰਜਾਬ ਸਾਡਾ ਹੈ। ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇਣਾ, ਮੋਢੇ ਨਾਲ ਮੋਢਾ ਜੋੜਨਾ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਕੱਲ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਵੀ ਪੰਜਾਬ ਦਾ ਦੌਰਾ ਕਰਕੇ ਗਏ ਹੈ, ਕਿਵੇਂ ਦੇਖਦੇ ਹੋ, ਕੋਈ ਗੱਲਬਾਤ ਹੋਈ ਆਮ ਆਦਮੀ ਪਾਰਟੀ ਦੇ ਆਗੂਆਂ ਦੀ?
ਮੈਨੂੰ ਤਾਂ ਲੱਗਦਾ ਕਿ ਇਵੈਂਟ ਮੈਨੇਜਮੈਂਟ ਜ਼ਿਆਦਾ ਸੀ ਜੀ, ਉਹ ਸਤਾਰਾਂ ਸਤਾਰਾਂ ਕੈਮਰੇ ਘੁੰਮਦੇ ਸੀ, ਅੱਡ ਅੱਡ ਐਂਗਲਾਂ ਤੋਂ ਘੁੰਮਦੇ ਸੀ। ਠੀਕ ਹੈ, ਆ ਕੇ ਗਏ ਨੇ, ਉਹਨਾਂ ਦਾ ਸਵਾਗਤ ਹੈ ਪੰਜਾਬ ਦੇ ਵਿੱਚ, ਪਰ ਗੱਲ ਤੇ ਇਹ ਹੈ ਕਿ ਪੰਜਾਬ ਨੂੰ ਤੁਸੀਂ ਦਿਓਗੇ ਕੀ? ਅੱਜ ਪੰਜਾਬ ਨੂੰ ਜ਼ਰੂਰਤ ਹੈ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਆਖ ਚੁੱਕਿਆ ਕਿ ਤੁਸੀਂ ਸਪੈਸ਼ਲ ਪੈਕੇਜ ਤਾਂ ਪਤਾ ਨਹੀਂ ਕਦੋਂ ਦਿਓਗੇ ਜਾਂ ਨਹੀਂ ਦਿਓਗੇ, ਜਿਹਦੀ ਉਮੀਦ ਘੱਟ ਹੀ ਹੈਗੀ ਹੈ। ਉਹ ਘੱਟੋ ਘੱਟ ਜਿਹੜਾ ਪੰਜਾਬ ਦਾ ਆਪਣਾ ਹੱਕ ਆ, ਸਾਡਾ ਆਰਡੀਐਫ ਦਾ ਪੈਸਾ ਰੁਕਿਆ ਹੋਇਆ, ਸਾਡਾ ਜੀਐਸਟੀ ਦਾ ਪੈਸਾ ਰੁਕਿਆ ਹੋਇਆ, ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਹੋਈ ਹੈ ਕੇਂਦਰ ਸਰਕਾਰ ਨੂੰ, ਸਾਡਾ ਉਹ ਪੈਸਾ ਹੀ ਦੇ ਦਿਓ, ਠੀਕ ਹੈ ਕਿ ਨਹੀਂ? ਤੇ ਇਹ ਜਿਹੜੀ ਹੈਗੀ ਆ, ਮੈਂ ਸਮਝਦਾ ਕਿ ਵਿਜ਼ਿਟ ਦਾ ਉਦੋਂ ਤੱਕ ਕੋਈ ਬੈਨੀਫਿਟ ਨਹੀਂ ਹੁੰਦਾ ਜਦੋਂ ਤੱਕ ਪੰਜਾਬ ਦੇ ਜ਼ਖਮਾਂ ਦੇ ਉੱਤੇ ਮਰਹਮ ਨਹੀਂ ਲੱਗਦੀ ਔਰ ਪੰਜਾਬ ਨੂੰ ਸਹੀ ਮਾਇਨੇ 'ਚ ਰਾਹਤ ਨਹੀਂ ਦਿੱਤੀ ਜਾਂਦੀ।
ਡਾਕਟਰ ਸਾਹਿਬ, ਇਹ ਅੱਜ ਤਰਪਾਲਾਂ ਤੇ ration ਦੀਆਂ ਕਿੱਟਾਂ ਭੇਜੀਆਂ ਜਾ ਰਹੀਆਂ ਹੈਗੀਆਂ, ਇਹ ਲਗਾਤਾਰ ਰਾਹਤ ਸਮੱਗਰੀ ਕੰਟੀਨਿਊ ਜਾਰੀ ਰਹੇਗੀ ਜੋ ਹੜ੍ਹ ਪੀੜਤ ਇਲਾਕੇ ਹੈ?
ਬਿਲਕੁਲ ਜੀ, ਅਸੀਂ ਆਪਣੇ ਵੱਲੋਂ ਦੇਖੋ ਪੂਰੀ ਕੋਸ਼ਿਸ਼ ਕਰਦੇ ਹਾਂ, ਆਪਣੀ ਸਮਰੱਥਾ ਦੇ ਮੁਤਾਬਕ ਜਿਹੜੀ ਚੀਜ਼ ਦੇ ਉੱਤੇ ਜ਼ਰੂਰਤ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਚੀਜ਼ ਦੀ ਡਿਮਾਂਡ ਉੱਥੋਂ ਆਉਂਦੀ ਹੈ ਅਸੀਂ ਪਹੁੰਚਾਉਂਦੇ ਹਾਂ, ਆਪਣੀ ਸਮਰੱਥਾ ਤੋਂ ਅੱਗੇ ਜਾ ਕੇ ਵੀ ਅਸੀਂ ਉੱਥੇ ਜ਼ਰੂਰ ਪਹੁੰਚਾਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜੋ ਹੜ੍ਹ ਪੀੜਤ ਇਲਾਕੇ ਹੈ, ਉਹਨਾਂ ਹੜ੍ਹ ਪੀੜਤ ਇਲਾਕਿਆਂ ਲਈ ਲਗਾਤਾਰ Bathinda ਦੀ ਆਮ ਆਦਮੀ ਪਾਰਟੀ ਵੱਲੋਂ ਰਾਹਤ ਸਮੱਗਰੀ ਲਗਾਤਾਰ ਜਿਹੜੀ ਭੇਜੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, Bathinda.